ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। Mehfil Peera ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ। ਸੋ ਅੱਜ ਦਾ ਜੋ ਵਿਸ਼ਾ ਹੈ ਕਿ ਜਦੋਂ ਬੰਦਗੀ ਕਰਦੇ ਹਾਂ, ਸਿਮਰਨ ਕਰਦੇ ਹਾਂ, ਨਾਮ ਜਪ ਕਰਨ ਜਾਣੀ ਪੈਂਦੇ ਹਾਂ, ਤੇ ਉਸ ਸਮੇਂ ਸਰੀਰ ਵਾਈਬ੍ਰੇਟ ਕਿਉਂ ਹੁੰਦਾ ਹੈ, ਜਾਣੀ ਕਿ ਜਿਵੇਂ ਸਰੀਰ ਨੂੰ ਝਟਕਾ ਲੱਗਣਾ ਜਾਂ ਵਾਈਬ੍ਰੇਸ਼ਨ ਵਾਂਗੂ ਕੁਛ ਮਹਿਸੂਸ ਹੋਣਾ ਸਰੀਰ 'ਤੇ। ਸੋ ਇਹ ਸਭ ਸੰਕੇਤ ਕਿਉਂ ਮਿਲਦੇ ਨੇ, ਸੋ ਆਪਾਂ ਇਹਦੇ ਬਾਰੇ ਗੱਲ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਦੱਸਾਂਗੇ, ਉਹ ਵੀ ਜ਼ਰੂਰ ਸੁਣਿਆ ਕਰੋ ਜੀ। ਤੇ ਨਾਲ ਦੀ ਨਾਲ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਤੇ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਸੋ ਪਹਿਲਾਂ ਇੱਥੇ ਇੱਕ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੈਂ ਸਾਰੀਆਂ ਗੱਲਾਂ ਸ਼ੇਅਰ ਕਰ ਲੈਂਦੀ ਹਾਂ, ਪਰ ਜੇ ਮੈਂ ਗੱਲ ਕਿਸੇ ਦੇ ਨਾਲ ਸ਼ੇਅਰ ਨਾ ਕਰਾਂ ਤੇ ਮੈਨੂੰ ਆਪ ਪੁੱਛ ਲੈਂਦੇ ਨੇ। ਸੋ ਦੇਖੋ ਜੀ, ਜੇਕਰ ਕੋਈ ਤੁਹਾਨੂੰ ਤੁਹਾਡੀ ਪਰਸਨਲ ਗੱਲ ਪੁੱਛਦਾ ਹੈ ਤੇ ਤੁਸੀਂ ਮੂੰਹ 'ਤੇ ਜਵਾਬ ਦੇਣਾ ਜ਼ਰੂਰੀ ਸਮਝਿਆ ਕਰੋ। ਨਾ ਹੀ ਝੂਠ ਬੋਲੋ, ਨਾ ਹੀ ਬਹੁਤੀਆਂ ਉਲਝਣਾਂ ਦੇ ਵਿੱਚ ਪਾਓ। ਸਾਫ਼ ਗੱਲ ਮੁਕਾ ਦਿਆ ਕਰੋ ਮੂੰਹ 'ਤੇ ਹੀ ਕਰਕੇ ਕਿ ਸਾਡੇ ਗੁਰੂ ਨੇ, ਸਾਡੇ ਪੀਰ ਨੇ ਸਾਨੂੰ ਇਹ ਆਗਿਆ ਨਹੀਂ ਦਿੱਤੀ ਹੈ, ਸਾਨੂੰ ਇਹ ਨਹੀਂ ਇਜਾਜ਼ਤ ਕਿ ਅਸੀਂ ਉਹ ਮਾਲਕ ਦੀ ਜੋ ਗੱਲ ਹੈ ਗੁਪਤ ਰੱਖਣ ਵਾਲੀ, ਉਹ ਤੁਹਾਡੇ ਨਾਲ ਸ਼ੇਅਰ ਕਰ ਸਕੀਏ। ਸੋ ਇੰਨੇ 'ਚ ਹੀ ਗੱਲ ਸਾਰੀ ਖਤਮ ਹੋ ਜਾਂਦੀ ਹੈ ਜੀ। ਪਰ ਜਦੋਂ ਅਸੀਂ ਲੋਕ ਲਾਜ ਲਈ ਜਾਂ ਰਿਸ਼ਤੇ ਨਾਤਿਆਂ ਦੇ ਪਿਆਰ ਦੇ ਵਿੱਚ ਆ ਕੇ ਇਹ ਗੱਲਾਂ ਦੱਸ ਬਹਿੰਦੇ ਹਾਂ ਤੇ ਖੁਦ ਦਾ ਹੀ ਨੁਕਸਾਨ ਕਰਾ ਲੈਂਦੇ। ਇੱਕ ਗੱਲ ਪਰਖ ਕੇ ਦੇਖਣਾ, ਜਿਨ੍ਹਾਂ ਦਾ ਤੁਸੀਂ ਇੰਨਾ ਫਿਕਰ ਕਰਦੇ ਹੋ, ਜਿਨ੍ਹਾਂ ਦੇ ਕਰਕੇ ਤੁਸੀਂ ਇਹ ਸਾਰੇ ਰਾਜ ਖੋਲ੍ਹ ਦਿੰਦੇ ਹੋ ਜੋ ਕਿ ਨਹੀਂ ਖੋਲ੍ਹਣੇ ਚਾਹੀਦੇ, ਜਿਸ ਦਿਨ ਮਾੜਾ ਸਮਾਂ ਆਉਂਦਾ ਆ, ਇਹੀ ਲੋਕ ਸਭ ਤੋਂ ਪਹਿਲਾਂ ਪਿਛਾਂਹ ਨੂੰ ਪੈਰ ਪੱਟਦੇ ਆ। ਸੋ ਇਹ ਜ਼ਿੰਦਗੀ ਦੀ ਸੱਚਾਈ ਹੈ। ਜਿਨ੍ਹਾਂ 'ਤੇ ਅਸੀਂ ਸਭ ਤੋਂ ਜ਼ਿਆਦਾ ਯਕੀਨ ਕਰਦੇ ਹਾਂ, ਸਭ ਤੋਂ ਜ਼ਿਆਦਾ ਜਿਨ੍ਹਾਂ ਦਾ ਅਸੀਂ ਫਿਕਰ ਕਰਦੇ ਹਾਂ, ਮੁਸ਼ਕਿਲ ਸਮੇਂ ਉਹੀ ਰਿਸ਼ਤੇ ਪਿੱਛੇ ਹੁੰਦੇ ਨੇ। ਸੋ ਇਹ ਸਮਾਂ ਆਉਣ 'ਤੇ ਪਰਖੇ ਜਾਂਦੇ ਆ। ਸੋ ਇਸ ਲਈ ਕੋਸ਼ਿਸ਼ ਕਰਿਆ ਕਰੋ ਕਿ ਸੱਚ ਦੀ ਗੱਲ ਕਰ ਦਿਉ। ਸੱਚ ਇੱਕ ਵਾਰ ਬੋਲਣਾ ਪੈਣਾ, ਝੂਠ ਜਾਂ ਪਰਦਾ ਵਾਰ-ਵਾਰ ਰੱਖਣਾ ਪਵੇਗਾ। ਸੋ ਇਸ ਲਈ ਸੱਚਾਈ ਦੀ ਗੱਲ ਨੂੰ ਇੱਕ ਵਾਰ ਬੋਲ ਦਿਓ ਤੇ ਸਾਰਾ ਫਿਕਰ ਖਤਮ ਹੋ ਜਾਂਦਾ ਹੈ। ਸੋ ਸੱਚ ਬੋਲਣ ਦੀ ਆਦਤ ਨੂੰ ਅਪਣਾਓ, ਚਾਹੇ ਤੁਹਾਨੂੰ ਅੱਜ ਮੁਸ਼ਕਲ ਲੱਗ ਰਿਹਾ, ਪਰ ਕਿਤੇ ਨਾ ਕਿਤੇ ਤੁਹਾਡੇ ਮਨ ਨੂੰ ਸਕੂਨ ਮਿਲੇਗਾ। ਇੰਨੀ ਗੱਲ ਕਹਿ ਕੇ ਮਨ ਵਿੱਚ ਕੋਈ ਵਹਿਮ ਨਹੀਂ ਰਹਿ ਜਾਏਗਾ। ਬਾਕੀ ਇੱਥੇ ਇਹੀ ਕਵਾਂਗੇ ਕਿ ਮਾਲਕ ਦੇ ਨਾਮ 'ਤੇ ਬਹੁਤੀ ਬਹਿਸ ਵਸਾਈ ਨਹੀਂ ਕਰਨੀ ਚਾਹੀਦੀ। ਸੋ ਕਹਿੰਦੇ ਕਿ ਮਾਲਕ ਦੇ ਨਾਮ 'ਤੇ ਕਦੇ ਬਹਿਸਬਾਜ਼ੀ ਨਹੀਂ ਕਰਨੀ ਚਾਹੀਦੀ। ਜਿੰਨੀ ਕੁ ਗੱਲ ਕਿਸੇ ਦੇ ਸਮਝ ਵਿੱਚ ਆਉਂਦੀ ਉਨੀ ਹੀ ਕਰੋ। ਸੋ ਬਾਕੀ ਜੇਕਰ ਜ਼ਿੰਦਗੀ 'ਚ ਕੁਛ ਪਾਉਣਾ ਆ ਤਾਂ ਬਹੁਤ ਗੱਲਾਂ ਦਾ ਪਰਦਾ ਰੱਖਣਾ ਪਵੇਗਾ, ਫਿਰ ਹੀ ਜ਼ਿੰਦਗੀ 'ਚ ਕੁਛ ਬਣ ਸਕਦੇ ਹਾਂ। ਜੇਕਰ ਰੌਲਾ ਪਾਉਂਗੇ ਤਾਂ ਆਪਣਾ ਆਪ ਹੀ ਖਰਾਬ ਕਰ ਲੈਂਦਾ, ਕਿਸੇ ਦਾ ਕੁਛ ਨਹੀਂ ਜਾਂਦਾ ਜੀ। ਸੋ ਇਸ ਕਰਕੇ ਆਪਣਾ ਧਿਆਨ ਖੁਦ ਹੀ ਰੱਖੋ ਅਤੇ ਆਪਣੇ ਮਾਲਕ ਨੂੰ ਰਾਜੀ ਰੱਖੋ। ਰਿਸ਼ਤੇ ਨਾਤੇ ਬਾਅਦ 'ਚ ਦੀਆਂ ਗੱਲਾਂ ਨੇ। ਸੋ ਰਿਸ਼ਤੇ ਆਪਣੇ ਆਪ ਸਹੀ ਰਹਿ ਜਾਂਦੇ ਆ ਜਦੋਂ ਸਾਡੇ ਨਾਲ ਮਾਲਕ ਖੜ੍ਹ ਜਾਂਦਾ ਹੈ, ਕਿਉਂਕਿ ਉਹ ਜਾਣਦਾ ਹੈ ਕਿਹਦੇ ਦਿਲ 'ਚ ਕੀ ਸਾਡੇ ਲਈ ਚੱਲਦਾ ਹੈ।
ਸੋ ਗੱਲ ਸਾਰੀ ਉਸ ਮਾਲਕ 'ਤੇ ਮੁਕਾ ਦਿਆ ਕਰੋ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਆਪ ਜੀ ਨੂੰ ਕਈ ਵਾਰ ਮੈਸੇਜ ਕੀਤਾ ਪਰ ਤੁਸੀਂ ਕੋਈ ਜਵਾਬ ਨਹੀਂ ਦਿੱਤਾ, ਨਿਸ਼ਾ ਹੁਸ਼ਿਆਰਪੁਰ ਤੋਂ। ਸੋ ਸੌਰੀ ਜੀ, ਮਾਫੀ ਚਾਹੁੰਦੇ ਹਾਂ ਜੇਕਰ ਤੁਹਾਡੇ ਸਵਾਲ ਦਾ ਕਦੇ ਜਵਾਬ ਨਹੀਂ ਦੇ ਹੋਇਆ। ਵੈਸੇ ਜਿੱਥੇ ਤੱਕ ਸਾਨੂੰ ਯਾਦ ਆ ਕਿ ਤੁਹਾਡਾ ਕਮੈਂਟ ਹਰ ਇੱਕ ਵੀਡੀਓ 'ਤੇ ਆਉਂਦਾ ਹੀ ਰਹਿੰਦਾ ਆ। ਸੋ ਇੱਕ ਦੋ ਵਾਰ ਸ਼ਾਇਦ ਜਵਾਬ ਤੁਹਾਡੇ ਮੈਸੇਜ ਦਾ ਦਿੱਤਾ ਹੈ, ਪਰ ਲੱਗਦਾ ਕਿ ਵੀਡੀਓ ਕਦੇ ਕੋਈ ਮਿਸਟੇਕ ਕੀਤੀ ਹੋਵੇ ਸ਼ਾਇਦ ਤੁਸੀਂ। ਸੋ ਬਾਕੀ ਇਹ ਆਪਣਾ ਸਵਾਲ ਦੁਬਾਰਾ ਤੋਂ ਤੁਸੀਂ ਰੱਖ ਸਕਦੇ ਆ। ਬਾਕੀ ਇੰਨਾ ਯਾਦ ਹੈ ਕਿ ਤੁਸੀਂ ਸਾਡੀਆਂ ਵੀਡੀਓ ਸੁਣਦੇ ਹੀ ਰਹਿੰਦੇ ਹੋ, ਕਮੈਂਟ ਤੁਹਾਡਾ ਆਉਂਦਾ ਹੀ ਰਹਿੰਦਾ, ਨਿਸ਼ਾ ਹੁਸ਼ਿਆਰਪੁਰ ਤੋਂ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ।
ਸੋ
ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਘਰ ਵਿੱਚ ਤਾਂਬੇ ਦੇ ਚਿਰਾਗ ਲਗਾ ਸਕਦੇ ਹਾਂ, ਕਿਉਂਕਿ ਦੀਵਾਲੀ 'ਤੇ ਅਸੀਂ ਚਿਰਾਗ ਬਦਲਦੇ ਹੀ ਰਹਿੰਦੇ ਹਾਂ, ਪਰ ਤਾਂਬੇ ਦੇ ਚਿਰਾਗ ਤਾਂ ਪੂਰੀ ਜ਼ਿੰਦਗੀ ਚੱਲਦੇ ਹੀ ਰਹਿੰਦੇ ਨੇ, ਸਦਾ ਚੱਲਦੇ ਰਹਿੰਦੇ ਨੇ। ਕਹਿੰਦੇ ਕਿ ਇਹਨਾਂ ਨੂੰ ਬਦਲਣ ਦੀ ਜ਼ਰੂਰਤ ਪੈਂਦੀ ਹੈ। ਸੋ ਨਹੀਂ ਜੀ, ਤਾਂਬੇ ਦਾ ਚਿਰਾਗ ਤਾਂ ਫਿਰ ਸਦਾ ਬਹਾਰ ਹੀ ਹੋ ਜਾਂਦਾ ਹੈ, ਕਿਉਂਕਿ ਤਾਂਬਾ ਛੇਤੀ ਕਿਤੇ ਚਿਰਾਗ ਖਰਾਬ ਨਹੀਂ ਹੋ ਸਕਦਾ। ਸੋ ਤਾਂਬੇ ਦੇ ਚਿਰਾਗ ਨਹੀਂ ਬਦਲੇ ਜਾਂਦੇ। ਬਾਕੀ ਆਪ ਦੀ ਸ਼ਰਧਾ ਹੈ, ਜੇਕਰ ਬਦਲਣਾ ਚਾਹੁੰਦੇ ਹੋ, ਗੁੰਜਾਇਸ਼ ਇੰਨੀ ਹੈ, ਕਿਉਂਕਿ ਥੋੜ੍ਹੇ ਮਹਿੰਗੇ ਆਉਂਦੇ ਆ ਤਾਂਬੇ ਦੇ ਚਿਰਾਗ। ਸੋ ਬਾਕੀ ਆਪਣੇ ਮਨ ਦੇ ਹਿਸਾਬ ਨਾਲ ਕਰਮ ਤੁਸੀਂ ਕਰ ਸਕਦੇ ਆ। ਸੋ ਦੀਵਾਲੀ 'ਤੇ ਚਿਰਾਗ ਇਹ ਨਹੀਂ ਹੁੰਦਾ ਕਿ ਅਸੀਂ ਜੋ ਮੇਨ ਚਿਰਾਗ ਆ ਉਹ ਬਦਲਣਾ ਹੀ ਬਦਲਣਾ, ਉਹਦਾ ਨਹੀਂ ਹੁੰਦਾ। ਸੋ ਜੋ ਚਿਰਾਗ ਤੁਸੀਂ ਦੀਵਾਲੀ 'ਤੇ ਲਗਾਉਣੇ ਆ, ਉਹ ਵੈਸੇ ਉਹਨਾਂ ਦੇ ਨਾਮ ਦੇ ਮਿੱਟੀ ਦੇ ਚਿਰਾਗ ਲਗਾ ਕੇ ਦਰਬਾਰ 'ਚ ਹੋਰ ਦੋ ਰੱਖ ਸਕਦੇ ਆ, ਅਤੇ ਜੋ ਮੇਨ ਚਿਰਾਗ ਲੱਗੇ ਆ ਉਹਨਾਂ ਨੂੰ ਲੱਗੇ ਹੀ ਰਹਿਣ ਦਿਆ ਕਰੋ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਵੀਰਵਾਰ ਦਾ ਮੈਨੂੰ ਇੰਨਾ ਚਾਅ ਹੁੰਦਾ ਹੈ ਤਾਂ, ਪਰ ਮੈਂ ਬਿਮਾਰ ਹੋ ਜਾਂਦੀ ਹਾਂ, ਬੁਖਾਰ ਹੋ ਜਾਂਦਾ ਹੈ, ਅਤੇ ਕਹਿੰਦੇ ਕਿ ਹੁਣ ਮੈਂ ਚਿਰਾਗ ਲਗਾਵਾਂਗੀ ਗੌਸ ਪਾਕ ਪੀਰ ਦਾ, ਜਾਣੀ ਮੀਰਾ ਜੀ ਦਾ ਇਹਨਾਂ ਨੇ ਲਿਖਿਆ ਹੈ, ਅਤੇ ਕੀ ਮੀਰਾ ਸਰਕਾਰ ਮੇਰੇ ਘਰ ਆਉਣਗੇ? ਸੋ ਦੇਖੋ ਜੀ, ਜਿਨ੍ਹਾਂ ਦੇ ਨਾਮ ਦਾ ਚਿਰਾਗ ਹੀ ਲੱਗ ਪਿਆ, ਜਿਨ੍ਹਾਂ ਦਾ ਨਗਮਾ ਪੈ ਗਿਆ, ਸੋ ਕਿਤੇ ਦੂਰ ਨਹੀਂ ਹੁੰਦੇ ਹੁੰਦੇ, ਉੱਥੇ ਹੀ ਆ ਜਿੱਥੇ ਤੁਸੀਂ ਉਹਨਾਂ ਨੂੰ ਮੰਨਦੇ ਹੋ। ਬਾਕੀ ਜ਼ਰੂਰੀ ਨਹੀਂ ਹੈ ਕਿ ਅਸੀਂ ਚਿਰਾਗ ਘਰ ਵਿੱਚ ਲਗਾ ਦਿੱਤਾ ਅਤੇ ਘਰ ਵਿੱਚ ਉਹਨਾਂ ਦਾ ਪਹਿਰਾ ਹੋਵੇਗਾ, ਘਰ ਵਿੱਚ ਹੋਣਗੇ। ਸਿਰਫ ਸਾਡੇ ਮਨ ਦੇ ਅੰਦਰ ਰਹਿੰਦੇ ਆ, ਪਰ ਅਸੀਂ ਉਹਨਾਂ ਨੂੰ ਪਹਿਚਾਣ ਨਹੀਂ ਪਾਉਂਦੇ। ਕਿਉਂ? ਕਿਉਂਕਿ ਬੰਦਗੀ ਨਹੀਂ ਹੈ। ਬੰਦਗੀ ਕਰੋਗੇ ਤਾਂ ਤੁਹਾਨੂੰ ਮਹਿਸੂਸ ਹੋਣਾ ਸ਼ੁਰੂ ਹੋ ਜਾਏਗਾ ਕਿ ਉਹ ਸਰਕਾਰ ਸਾਡੇ ਨਾਲ ਨਾਲ ਆ। ਸੋ ਇੰਨਾ ਕੁ ਹੀ ਫਰਕ ਹੈ। ਬਾਕੀ ਜਿੱਥੇ ਉਹਨਾਂ ਦਾ ਨਿਗਮਾ ਪੈ ਜਾਂਦਾ, ਉਹਨਾਂ ਦੇ ਨਾਮ 'ਤੇ ਕਰਮ ਕੀਤੇ ਜਾਂਦੇ ਆ, ਉਹਨਾਂ ਦਾ ਪਹਿਰਾ ਫਿਰਕਾ ਉੱਥੇ ਰਹਿੰਦਾ ਹੀ ਰਹਿੰਦਾ ਹੈ ਜੀ। ਸੋ ਗੱਲ ਇੱਥੇ ਕੀਤੀ ਆ ਕਿ ਮੈਂ ਬਿਮਾਰ ਹੋ ਜਾਂਦੀ ਹਾਂ, ਬੁਖਾਰ ਹੋ ਜਾਂਦਾ ਹੈ। ਸੋ ਦੇਖੋ ਜੀ, ਜੋ ਕਾਲ ਹੈ ਉਹ ਆਪਣਾ ਜ਼ੋਰ ਚਲਾਉਂਦਾ ਆ, ਸੇਵਾ ਵੱਲੋਂ ਰੋਕਣ ਦੀ ਕੋਸ਼ਿਸ਼ ਕਰਦਾ, ਤੋੜਦਾ ਹੈ ਕਿ ਕਿਸੇ ਤਰ੍ਹਾਂ ਇਨਸਾਨ ਰੁਕ ਜਾਵੇ, ਉਹਦੀ ਪੂਰੀ ਕੋਸ਼ਿਸ਼ ਹੁੰਦੀ ਆ। ਅਤੇ ਉੱਥੇ ਜੇਕਰ ਅਸੀਂ ਖੁਦ ਕੋਸ਼ਿਸ਼ ਕਰ ਲਈਏ ਕਿ ਚਾਹੇ ਅਸੀਂ ਬਿਮਾਰ ਵਾਂ, ਚਾਹੇ ਅੱਧ ਵੱਢੇ ਹੋਈਏ, ਪਰ ਪੇਟ ਭਰਨ ਲਈ ਸਾਨੂੰ ਰੋਟੀ ਖਾਣੀ ਹੀ ਪੈਣੀ ਆ, ਕੋਸ਼ਿਸ਼ ਕਰਨੀ ਪੈਣੀ, ਬੁਰਕੀ ਤੋੜ ਕੇ ਆਪ ਮੂੰਹ ਵਿੱਚ ਪਾਉਣੀ ਹੀ ਪੈਣੀ ਆ, ਅਤੇ ਉਹ ਵੀ ਅਸੀਂ ਕੰਮ ਕਰਦੇ ਹਾਂ। ਅਤੇ ਇਸੇ ਤਰ੍ਹਾਂ ਚਾਹੇ ਜੋ ਮਰਜ਼ੀ ਹੋ ਜਾਵੇ, ਪਰ ਉਹ ਮਾਲਕ ਦਾ ਨਾਮ ਲੈਣ ਤੋਂ ਪਿੱਛੇ ਨਾ ਹਟੋ। ਜੇਕਰ ਸਿਹਤ ਠੀਕ ਹੈ ਤਾਂ ਤਾਂ ਆਪਾਂ ਨਾਮ ਲੈਂਦੇ ਹੀ ਹਾਂ, ਪਰ ਰੁਕਾਵਟਾਂ ਤਾਂ ਇਹੀ ਹੁੰਦੀਆਂ ਨੇ ਕਿ ਸਰੀਰ ਨੂੰ ਕੋਈ ਦੁੱਖ ਆ ਗਿਆ ਕਿ ਮਾਲਕ ਵੱਲ ਨਾ ਜਾਵੇਗਾ, ਵਿਸ਼ਵਾਸ ਟੁੱਟ ਜਾਵੇ, ਯਕੀਨ ਟੁੱਟ ਜਾਵੇ। ਸੋ ਪਰ ਇੱਥੇ ਖੁਦ ਕੋਸ਼ਿਸ਼ ਕਰਨੀ ਆ ਕਿ ਅਸੀਂ ਜਦ ਪੇਟ ਨੂੰ ਭਰਨ ਲਈ ਇੰਨਾ ਕੁ ਕੰਮ ਕਰਮ ਕਰ ਸਕਦੇ ਹਾਂ ਤੇ ਅਸੀਂ ਉਹ ਮਾਲਕ ਨੂੰ ਯਾਦ ਕਰਨਾ ਹੀ ਕਰਨਾ, ਕਰਮ ਉਹਦੇ ਨਾਮ 'ਤੇ ਕਰਨਾ ਹੀ ਕਰਨਾ। ਜਦੋਂ ਤੁਸੀਂ ਕੋਸ਼ਿਸ਼ ਕਰਨੀ ਸ਼ੁਰੂ ਕਰੋਗੇ ਤਾਂ ਮਿਹਨਤ ਦਾ ਫਲ ਜ਼ਰੂਰ ਮਿਲਦਾ ਹੈ। ਸੋ ਲਗਾਤਾਰ ਕੋਸ਼ਿਸ਼, ਧੱਕੇ ਦੇ ਨਾਲ ਸੇਵਾ ਕਰਨ ਦੀ ਕੋਸ਼ਿਸ਼ ਕਰੋ ਕਿ ਮੈਂ ਸੇਵਾ ਵੀਰਵਾਰ ਦੀ ਕਰਨੀ ਕਰਨੀ ਆ, ਤਾਂ ਫਿਰ ਤੁਸੀਂ ਦੇਖੋਗੇ ਕਿ ਥੋੜ੍ਹਾ ਕੁ ਸਮਾਂ ਤੁਹਾਨੂੰ ਇਹ ਪਰੇਸ਼ਾਨੀ ਆਵੇਗੀ, ਫਿਰ ਆਪਣੇ ਆਪ ਇਹ ਪਰੇਸ਼ਾਨੀ ਤੁਹਾਡੇ ਤੋਂ ਦੂਰ ਹੋ ਜਾਵੇਗੀ, ਤਾਂ ਤੁਸੀਂ ਸੇਵਾ ਵਿੱਚ ਟਿਕ ਜਾਓਗੇ। ਜਿਹੜੀ ਚੀਜ਼ ਤੋਂ ਮਨ ਪਿਛਾਂਹ ਹੁੰਦਾ ਹੋਵੇ, ਜਿਸ ਕੰਮ ਵਿੱਚ ਰੁਕਾਵਟ ਆਉਂਦੀ ਹੋਵੇ, ਉਹ ਕੰਮ ਨੂੰ ਵਾਰ-ਵਾਰ ਕਰਨ ਦੀ ਕੋਸ਼ਿਸ਼ ਕਰੋ ਤੇ ਸਫਲਤਾ ਜ਼ਰੂਰ ਮਿਲਦੀ ਆ। ਕਰਮ ਕਰਨ ਲਈ ਹਿੰਮਤ ਵਧਾਓ, ਹਿੰਮਤ ਦੇ ਨਾਲ ਕਹੋ ਕਿ ਮੈਨੂੰ ਰੋਕਣ ਵਾਲਾ ਰੋਕ ਰਿਹਾ, ਪਰ ਮੈਂ ਉਹ ਮਾਲਕ ਦੀ ਸੇਵਾ ਕਰਨੀ ਕਰਨੀ ਆ। ਸੋ ਮਾਲਕ ਵੀ ਫਿਰ ਕਿਰਪਾ ਕਰਦਾ ਜਦੋਂ ਅਸੀਂ ਖੁਦ ਕੋਸ਼ਿਸ਼ ਕਰਦੇ ਹਾਂ। ਜਦ ਖੁਦ ਕੋਸ਼ਿਸ਼ ਨਹੀਂ ਕਰਾਂਗੇ, ਇਹ ਕਹਿ ਕੇ ਛੱਡ ਦੇਵਾਂਗੇ ਕਿ ਮਾਲਕ ਜਿੱਦਣ ਕਰਾਏਗਾ ਕਰ ਲਵਾਂਗੇ, ਤੇ ਇਸ ਤਰ੍ਹਾਂ ਕਦੇ ਸਫਲਤਾ ਨਹੀਂ ਮਿਲਦੀ। ਸੋ ਖੁਦ ਨੂੰ ਕੋਸ਼ਿਸ਼ ਕਰਨੀ ਪੈਣੀ। ਉਹ ਮਾਲਕ ਵੀ ਦੇਖਦਾ ਕਿ ਇਹਦੇ 'ਚ ਹਿੰਮਤ ਕਿੰਨੀ, ਕਰਨ ਨੂੰ ਤਾਂ ਉਹ ਸਭ ਕੁਛ ਕਰ ਸਕਦਾ ਆ, ਕਿਉਂਕਿ ਉਹਨੂੰ ਮਾਲਕ ਕਹਿੰਦੇ, ਮਾਲਕ ਐਵੇਂ ਨਹੀਂ ਕਿਹਾ ਜਾਂਦਾ। ਜੇਕਰ ਤੁਹਾਡੀ ਮਿਹਨਤ ਤੋਂ ਬਿਨਾਂ ਹੀ ਉਹ ਮਾਲਕ ਹੀ ਸਭ ਕੁਛ ਤੁਹਾਨੂੰ ਕਰਕੇ ਦੇਣ ਲੱਗ ਪਿਆ, ਤਾਂ ਫਿਰ ਤੁਸੀਂ ਕੁਛ ਜ਼ਿੰਦਗੀ 'ਚ ਕਰ ਹੀ ਨਹੀਂ ਪਾਉਂਗੇ। ਸੋ ਹੁਣ ਭੁੱਖ ਲੱਗਦੀ ਆ ਤੇ ਖੁਦ ਨੂੰ ਹੀ ਰੋਟੀ ਮੂੰਹ 'ਚ ਪਾਉਣੀ ਪਵੇਗੀ। ਹੁਣ ਇਹ ਤਾਂ ਨਹੀਂ ਹੈ ਕਿ ਅਸੀਂ ਕਿਸੇ ਦੀ ਆਸ 'ਤੇ ਬੈਠੇ ਰਹੀਏ ਕਿ ਕੋਈ ਆ ਕੇ ਸਾਨੂੰ ਕਮਾ ਕੇ ਬਣਾ ਕੇ ਸਾਡੇ ਮੂੰਹ 'ਚ ਬੁਰਕੀਆਂ ਪਾਵੇ, ਇਸ ਤਰ੍ਹਾਂ ਤਾਂ ਕੋਈ ਨਹੀਂ ਕਰਦਾ। ਸੋ ਪਰਮਾਤਮਾ ਦੇਖਦਾ ਹੈ ਕਿ ਇਹਦਾ ਕਿੰਨਾ ਕੁ ਲਗਾਵ ਆ ਮੇਰੇ ਨਾਲ, ਸੋ ਕਿੰਨਾ ਕੁ ਪ੍ਰੇਮ ਮੈਨੂੰ ਇਹ ਰੂਹ ਕਰਦੀ ਆ। ਸੋ ਜਦੋਂ ਤੁਹਾਡਾ ਪ੍ਰੇਮ ਉਹ ਮਾਲਕ ਦੇਖੇਗਾ, ਜਦੋਂ ਤੁਸੀਂ ਆਪਣਾ ਮਨ ਜਿਹੜਾ ਟਿਕਾਉਣ ਦੀ ਕੋਸ਼ਿਸ਼ ਕਰੋਗੇ ਕਿ ਅਸੀਂ ਸੇਵਾ ਉਹ ਮਾਲਕ ਦੀ ਕਰਨੀ ਕਰਨੀ ਆ, ਤਾਂ ਫਿਰ ਮਾਲਕ ਕਿਰਪਾ ਕਰਨੀ ਸ਼ੁਰੂ ਕਰ ਦਿੰਦਾ, ਬਾਂਹ ਫੜ ਕੇ ਪਾਰ ਲਗਾ ਦਿੰਦਾ ਜਦੋਂ ਤੁਸੀਂ ਹਿੰਮਤ ਦਿਖਾਉਂਦੇ ਹੋ। ਸੋ ਹੁਣ ਜੀ ਇੱਥੇ ਆਪਾਂ ਮੇਨ ਵਿਸ਼ੇ ਬਾਰੇ ਗੱਲ ਕਰ ਲਈਏ, ਵੀਡੀਓ ਕਾਫੀ ਲੰਬੀ ਹੋ ਗਈ ਹੈ ਜੀ। ਸੋ ਅੱਜ ਦਾ ਮੇਨ ਵਿਸ਼ਾ ਜੋ ਹੈ ਉਹ ਹੈ ਕਿ ਜਦੋਂ ਬੰਦਗੀ ਕਰਦੇ ਹਾਂ ਤੇ ਸਰੀਰ ਵਿੱਚ ਝਨਝਨਾਹਟ ਜਿਹੀ ਜਿਹੜੀ ਹੁੰਦੀ ਆ, ਉਹ ਕਿਉਂ ਹੁੰਦੀ ਆ? ਜਾਣੀ ਝਟਕਾ ਲੱਗਣਾ ਕਹਿ ਲਓ ਕਿ ਕਾਂਬਾ ਜਿਹਾ ਲੱਗ ਰਿਹਾ ਹੈ, ਵਾਈਬ੍ਰੇਸ਼ਨ ਵਾਂਗੂ ਮਹਿਸੂਸ ਹੁੰਦਾ ਆ। ਸੋ ਇਹ ਸੰਕੇਤ ਆਪਾਂ ਦੱਸਣੇ ਨੇ ਜੀ, ਇਹਨਾਂ ਬਾਰੇ ਥੋੜ੍ਹੀ ਗੱਲ ਕਰਦੇ ਹਾਂ। ਵੀਡੀਓ ਨੂੰ ਚੱਲਦੇ ਚੱਲਦੇ ਇੱਕ ਲਾਈਕ ਜ਼ਰੂਰ ਕਰ ਦਿਓ ਜੀ। ਹੁਣ ਦੇਖੋ ਜੀ, ਜਦੋਂ ਸਿਮਰਨ ਕਰਨ ਬੈਠੋਗੇ, ਬੰਦਗੀ ਕਰਨ ਬੈਠੋਗੇ, ਸ਼ੁਰੂਆਤ ਵਿੱਚ ਤਾਂ ਮਨ ਟਿਕੇਗਾ ਹੀ ਨਹੀਂ, ਮਨ ਭਟਕੇਗਾ, ਇੱਧਰ ਉੱਧਰ ਦੇ ਖਿਆਲ ਹੀ ਮਨ ਵਿੱਚ ਆਉਣਗੇ ਤੇ ਮਨ ਜਿਹੜਾ ਬੰਦਗੀ 'ਚ ਬਿਲਕੁਲ ਨਹੀਂ ਲੱਗੇਗਾ। ਸਿਰਫ ਇੱਕ ਤੁਸੀਂ ਸ਼ਬਦ ਬੋਲ ਲਓਗੇ ਪਰ ਮਨ ਨਹੀਂ ਟਿਕੇਗਾ, ਸੁਰਤੀ ਨਹੀਂ ਜੁੜੇਗੀ ਮਾਲਕ ਨਾਲ। ਤੁਸੀਂ ਕੋਸ਼ਿਸ਼ ਕਰੋਗੇ ਪਰ ਫਿਰ ਵੀ ਕਿਤੇ ਨਾ ਕਿਤੇ ਮਨ ਭੱਜਣ ਦੀ ਕੋਸ਼ਿਸ਼ ਕਰਦਾ ਹੀ ਰਹੇਗਾ। ਪਰ ਇੱਥੇ ਤੁਹਾਨੂੰ ਇੱਕ ਕਰਮ ਕਰਨਾ ਪੈਣਾ ਕਿ ਰੈਗੂਲਰ ਹੋਣਾ ਪੈਣਾ, ਹਰ ਰੋਜ਼ ਯਾਨੀ ਕਿ ਸਮਾਂ ਕੱਢਣਾ ਪੈਣਾ, 10-20 ਮਿੰਟ ਦਾ ਸਮਾਂ ਹਰ ਰੋਜ਼ ਕੱਢੋ, ਕੱਢ ਕੇ ਬੈਠੋ, ਮਾਲਕ ਨੂੰ ਯਾਦ ਕਰੋ, ਉਹਨਾਂ ਦਾ ਸਰੂਪ ਅੱਖਾਂ ਮੂਹਰੇ ਲਿਆਓ, ਧਿਆਨ ਧਰਨ ਦੀ ਕੋਸ਼ਿਸ਼ ਕਰੋ, ਨਾਮ ਸਿਮਰਨ ਦੀ ਕਮਾਈ ਕਰੋ। ਜਦੋਂ ਹਫ਼ਤਾ 10 ਦਿਨ ਲਗਾਤਾਰ ਤੁਸੀਂ ਕਰਮ ਕੀਤਾ ਤਾਂ ਫਿਰ ਮਨ ਟਿਕਣਾ ਸ਼ੁਰੂ ਹੋ ਜਾਣਾ। ਜਦੋਂ ਮਨ ਟਿਕ ਗਿਆ, ਫਿਰ ਸੰਕੇਤ ਮਿਲਣੇ ਸ਼ੁਰੂ ਹੋ ਜਾਣੇ ਕਿ ਹੁਣ ਜੋ ਪਾਵਰ ਨੂੰ ਤੁਸੀਂ ਧਿਆ ਰਹੇ ਆ, ਮੰਨ ਰਹੇ ਆ, ਉਹ ਪਾਵਰ ਤੁਹਾਡੇ ਨਾਲ ਆ, ਉਹ ਤੁਹਾਨੂੰ ਮਹਿਸੂਸ ਹੋਣ ਲੱਗ ਪਾਣੀ ਆ ਧਿਆਨ ਲਾਉਣ ਦੇ ਨਾਲ।
ਹੁਣ ਜਦੋਂ
ਉਹ ਪਾਵਰ ਮਹਿਸੂਸ ਹੋਏਗੀ ਤੁਹਾਨੂੰ ਤਾਂ ਤੁਹਾਨੂੰ ਸਰੀਰ 'ਚ ਕੁਛ ਬਦਲਾਵ ਮਹਿਸੂਸ ਹੋਣਗੇ ਨਾਲ ਦੀ ਨਾਲ। ਬਦਲਾਵ ਕੀ ਨੇ? ਜਦੋਂ ਬੰਦਗੀ 'ਤੇ ਬੈਠੋਗੇ, ਅੱਖਾਂ ਵਿੱਚੋਂ ਹੰਝੂ ਆਉਣੇ ਸ਼ੁਰੂ ਹੋ ਜਾਣੇ ਆ, ਇਹ ਮਾਲਕ ਦੀ ਕਿਰਪਾ ਦਾ ਸੰਕੇਤ ਹੈ। ਅਤੇ ਨਾਲ ਦੀ ਨਾਲ ਸਰੀਰ ਨੂੰ ਝਟਕਾ ਲੱਗਣਾ, ਕੰਬਣੀ ਲੱਗਣ ਲੱਗ ਪੈਂਦੀ। ਕੰਬਣੀ ਕਿਉਂ ਲੱਗਦੀ? ਹੁਣ ਜਿਹੜੀ ਚੀਜ਼ ਨੂੰ ਅਸੀਂ ਪੁਕਾਰ ਰਹੇ ਹਾਂ, ਸਿਮਰ ਰਹੇ ਹਾਂ, ਨਾਮ ਲੈ ਰਹੇ ਹਾਂ, ਉਹ ਚੀਜ਼ ਜਾਗ ਰਹੀ ਆ। ਸੋ ਅੰਦਰੋਂ ਪਰਮਾਤਮਾ ਜਦੋਂ ਜਾਗਦਾ ਹੈ ਤਾਂ ਇਹ ਸਭ ਸੰਕੇਤ ਮਹਿਸੂਸ ਕਰਦਾ ਹੈ ਸਰੀਰ। ਸੋ ਪਰਮਾਤਮਾ ਜਦੋਂ ਅੱਖ ਪੱਟੇਗਾ, ਕਿਉਂਕਿ ਅੰਦਰ ਜਦੋਂ ਪਾਪਾਂ ਦੀ ਮੈਲ ਹੋਵੇ, ਗਲਤੀਆਂ ਜਾਣੇ ਅਣਜਾਣੇ 'ਚ ਭੁੱਲਾਂ ਗਲਤੀਆਂ ਬਹੁਤ ਸਾਰੀਆਂ ਅਨੇਕਾਂ ਇਨਸਾਨ ਕਰਦਾ ਹੈ, ਕੋਈ ਪਿਛਲੇ ਜਨਮਾਂ ਦਾ ਹਿਸਾਬ ਵੀ ਹੁੰਦਾ ਆ, ਅਤੇ ਹੁਣ ਉਹ ਮੈਲ ਨੂੰ ਲਾਹੁਣ ਲਈ ਨਾਮ ਰੂਪੀ ਸਾਬਣ ਦੀ ਜ਼ਰੂਰਤ ਪੈਂਦੀ ਆ, ਸਮਾਂ ਕੱਢਣਾ ਪੈਂਦਾ।
ਹੁਣ ਜਿੱਦਾਂ ਜਿੱਦਾਂ ਤੁਸੀਂ ਨਾਮ ਧਿਆਓਗੇ, ਉਹ ਅੰਦਰ ਦੀ ਜੋ ਮੈਲ ਆ ਧੋ ਹੁੰਦੀ ਜਾਣੀ ਆ, ਮਨ ਸਾਫ਼ ਹੁੰਦਾ ਜਾਣਾ ਆ ਅਤੇ ਮਾਲਕ ਦਾ ਪ੍ਰਕਾਸ਼ ਹੋ ਜਾਣਾ ਆ। ਅੰਦਰੋਂ ਉਹ ਪਾਵਰ ਨੇ ਜਾਗ ਜਾਣਾ ਆ। ਹੁੰਦੀ ਪਹਿਲਾਂ ਵੀ ਉਹ ਪਾਵਰ ਅੰਦਰ ਆ, ਪਰ ਅਸੀਂ
ਉਹਨੂੰ ਕਦੇ ਜਗਾਉਣ ਦੀ ਕੋਸ਼ਿਸ਼ ਨਹੀਂ ਕਰਦੇ। ਇੱਕ ਵਾਰ ਜਗਾ ਲਿਆ ਤਾਂ ਤੁਹਾਨੂੰ ਉਹਦੇ ਨਾਮ ਦਾ ਨਸ਼ਾ ਹੋ ਜਾਵੇਗਾ, ਫਿਰ ਤੁਹਾਡਾ ਵਿਸ਼ਵਾਸ ਮਜ਼ਬੂਤ ਬਣ ਜਾਵੇਗਾ। ਫਿਰ ਮਾਲਕ ਚੀਜ਼ਾਂ ਹੀ ਇਹੋ ਜਿਹੀਆਂ, ਜਾਣੀ ਗੱਲਾਂ ਬਾਤਾਂ ਹੀ ਇਹੋ ਜਿਹੀਆਂ ਦਿਖਾਉਣੀਆਂ ਸ਼ੁਰੂ ਕਰਦਾ ਜਿਹਦੇ ਨਾਲ ਯਕੀਨ ਵੱਧ ਜਾਂਦਾ, ਇੱਕ ਨਸ਼ੇ ਵਾਂਗ ਹੋ ਜਾਂਦਾ ਕਿ ਹੁਣ ਅਸੀਂ ਸਮਾਂ ਕੱਢਣਾ ਹੀ ਕੱਢਣਾ ਆ। ਅਤੇ ਹੁਣ ਜਦੋਂ ਹੁਣ ਮੰਨ ਲਓ ਕਿ ਆਪਾਂ ਇੱਕ ਬਹੁਤ ਖੂਬਸੂਰਤ ਚੀਜ਼ ਘਰ ਵਿੱਚ ਲੈ ਕੇ ਆਉਂਦੇ ਹਾਂ, ਰੱਖਦੇ ਹਾਂ, ਰੂਮ 'ਚ ਲਾ ਲਓ, ਘਰ ਵਿੱਚ ਲਾ ਲਓ, ਅਤੇ ਉਹ ਡੈਕੋਰੇਸ਼ਨ ਵਾਲੀ ਚੀਜ਼ ਅਸੀਂ ਘਰ ਵਿੱਚ ਇਸ ਲਈ ਲਿਆਉਂਦੇ ਕਿ ਪਈ ਸੋਹਣੀ ਲੱਗੇ। ਅਤੇ ਹੁਣ ਜੇਕਰ ਉਹ ਚੀਜ਼ ਦੇ ਮੂਹਰੇ ਅਸੀਂ ਉਹ ਚੀਜ਼ ਦਾ ਜੋ ਡੱਬਾ ਹੈ ਉਹ ਰੱਖ ਦਈਏ ਤਾਂ ਉਹ ਚੀਜ਼ ਜੋ ਹੈ ਸੁੰਦਰ ਚੀਜ਼ ਆ, ਉਹ ਸਾਨੂੰ ਨਜ਼ਰ ਨਹੀਂ ਆਏਗੀ ਅਤੇ ਸਿਰਫ ਸਾਨੂੰ ਉਹ ਡੱਬਾ ਬੇਕਾਰ ਜੋ ਹੈ ਉਹ ਨਜ਼ਰ ਆਉਣਗੇ। ਅਤੇ ਜੇਕਰ ਉਹ ਡੱਬੇ ਨੂੰ ਸਾਈਡ 'ਤੇ ਕਰ ਦੇਵਾਂਗੇ ਤਾਂ ਉਹ ਚੀਜ਼ ਸਾਨੂੰ ਨਜ਼ਰ ਆਉਂਦੀ ਹੈ। ਇਸੇ ਤਰ੍ਹਾਂ ਹੈ ਅੰਦਰ ਪਰਮਾਤਮਾ ਬੈਠਾ ਹੋਇਆ। ਜਦੋਂ ਅਸੀਂ ਬੇਕਾਰਾਂ ਨੂੰ ਦੂਰ ਕਰਦੇ ਹਾਂ, ਨਾਮ ਦੀ ਕਮਾਈ ਕਰਦੇ ਹਾਂ, ਮਨ ਸਾਫ਼ ਹੋ ਜਾਂਦਾ ਅਤੇ ਪਰਮਾਤਮਾ ਦੀ ਊਰਜਾ ਜਿਹੜੀ ਉਹ ਪ੍ਰਗਟ ਹੋ ਜਾਂਦੀ ਆ ਅਤੇ ਉਹਦੇ ਨਾਲ ਫਿਰ ਗਿਆਨ ਆਉਣਾ ਸ਼ੁਰੂ ਹੋ ਜਾਂਦਾ ਆ ਅਤੇ ਮਾਲਕ ਨਾਲ ਮਿਲਾਪ ਹੋ ਜਾਂਦਾ ਹੈ ਅਤੇ ਸੁਰਤੀ ਪਰਮਾਤਮਾ ਨਾਲ ਜੁੜਨੀ ਸ਼ੁਰੂ ਹੋ ਜਾਂਦੀ। ਤਾਂ ਫਿਰ ਸਰੀਰ ਨੂੰ ਕੰਬਣੀ ਲੱਗਦੀ ਜਦੋਂ ਅੰਦਰ ਮਾਲਕ ਬੈਠਾ ਅੱਖ ਪੁੱਟਦਾ ਹੈ। ਸੋ ਅੰਦਰ ਜੋ ਬੈਠਾ ਹੈ ਪਰਮਾਤਮਾ, ਜਦੋਂ ਉਹ ਉੱਠੇਗਾ, ਜਾਗੇਗਾ, ਤਾਂ ਫਿਰ ਇੱਕ ਇਹ ਲਾ ਲਓ ਕਿ ਸਰੀਰ ਦਾ, ਇਸ ਰੂਹ ਦਾ ਇੱਕ ਨਵਾਂ ਜਨਮ ਹੋ ਜਾਂਦਾ ਆ। ਸੋ ਫਿਰ ਇੱਕ ਨਵੀਂ ਜੂਨ ਮਿਲਦੀ ਆ ਅਤੇ ਫਿਰ ਉਹ ਜੋ ਨਜ਼ਾਰਾ ਹੈ ਉਹ ਵੱਖਰਾ ਹੀ ਆ, ਕਿਉਂਕਿ ਸੋਚ ਵਿੱਚ ਵੀ ਫਰਕ ਆ ਜਾਂਦਾ ਹੈ, ਬੈਠਣ ਉੱਠਣ ਦੇ ਵਿੱਚ ਵੀ ਬਹੁਤ ਚੇਂਜ ਆ ਜਾਂਦੇ, ਬਹੁਤ ਢੰਗ ਆ ਜਾਂਦੇ ਆ, ਸੋਝੀ ਆ ਜਾਂਦੀ, ਅਕਲ ਆ ਜਾਂਦੀ ਹੈ ਇਨਸਾਨ ਨੂੰ। ਸੋ ਬਹੁਤ ਤਰ੍ਹਾਂ ਦੀ ਸਮਝ ਆਉਂਦੀ ਹੈ। ਸੋ ਪਰਮਾਤਮਾ ਦੀ ਕਿਰਪਾ ਤਾਂ ਬਹੁਤ ਵੱਡੀ ਹੈ ਜੀ। ਸੋ ਜੇਕਰ ਉਹਨਾਂ ਦੀ ਮਹਿਮਾ ਕਰੀ ਜਾਈਏ ਤੇ ਇਹ ਗੱਲਾਂ ਕਦੇ ਖਤਮ ਹੋਣ ਵਾਲੀਆਂ ਨਹੀਂ। ਸੋ ਬਾਕੀ ਆਪਾਂ ਇੱਥੇ ਹੁਣ ਇਹ ਵੀਡੀਓ ਸਮਾਪਤ ਕਰਦੇ ਹਾਂ ਜੀ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨੀ। ਸੋ ਜੇਕਰ ਸਰੀਰ ਨੂੰ ਕੁਝ ਮਹਿਸੂਸ ਹੋਇਆ ਹੈ ਵੀਡੀਓ ਚੱਲਦੇ ਚੱਲਦੇ, ਤਾਂ ਇੱਕ ਵਾਰ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਜੀ। ਫਿਰ ਮਿਲਾਂਗੇ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।